ਮੋਇਆ ਵੇਖ ਮੈਦਾਨ ਵਿੱਚ ਸ਼ੇਰ ਬੱਬਰ, ਮਹਾਰਾਜੇ ਦੀ ਅਕਲ ਹੈਰਾਨ ਰਹਿ ਗਈ। ਗਲਾ ਭਰ ਆਇਆ, ਨੈਣ ਹੋ ਗਏ ਖਾਲੀ, ਜ਼ਖਮ ਖੁੱਲ੍ਹ ਗਏ, ਬੰਦ ਜ਼ੁਬਾਨ ਰਹਿ ਗਈ। ਰੰਗ ਉੱਡਿਆ sher e punjab ਜੀ ਦਾ, ਪੂਣੀ ਹੋ ਕੇ ਹੱਥ ਕਿਰਪਾਨ ਰਹਿ ਗਈ। ਭਰੀ ਦਰਦ ਇਸ ਤਰ੍ਹਾਂ ਧਾਹ ਮਾਰੀ, ਉਹ ਮੇਰੇ ਸ਼ਾਹੀ ਦੇ ਚੰਨ ਨੂੰ ਗ੍ਰਹਿਣ ਲੱਗਾ। ਫੂਲਾ ਸਿੰਘ ਅਕਾਲੀ ਦੀ ਲੋਥ ਉੱਤੇ ਰੋ ਰੋ ਕੇ ਵਾਲੀ ਪੰਜਾਬ ਦਾ ਕਹਿਣ ਲੱਗਾ। ਲੱਭਾਂ ਰਾਜ ਦੀ ਛੱਤ ਦਾ ਥੰਮ੍ਹ ਕਿੱਥੋਂ, ਡਿੱਗ ਪਿਆ ਵਿਚਾਲਿਓਂ ਥੰਮ੍ਹ ਮੇਰਾ। ਲੋਕੋ ਦਮ ਉਹ ਦੇ ਗਿਆ ਅੱਜ ਇੱਥੇ, ਜਿਹਦੇ ਦਮ ਤੋਂ ਚੱਲਦਾ ਸੀ ਦਮ ਮੇਰਾ। ਮੇਰੇ ਸ਼ੇਰ ਦੀ ਆਖਰੀ ਸੇਜ ਉੱਤੇ ਲੋਕੋ ਲਾਹ ਕੇ ਵਿਛਾ ਦਿਓ ਚੰਮ ਮੇਰਾ। ਉਹ ਹੋ ਗਿਆ ਇੱਥੇ ਸ਼ਹੀਦ ਯੋਧਾ, ਦਿਨ ਰਾਤ ਜੋ ਕਰਦਾ ਸੀ ਕੰਮ ਮੇਰਾ। ਅੱਗੋਂ ਹਟ ਜਾਓ, ਅੱਗੇ ਹੋਣ ਦਿਓ, ਮੈਨੂੰ ਮਿੱਤਰੋ ਰੱਜ ਰੱਜ ਰੋਣ ਦਿਓ, ਮੈਨੂੰ ਪੂਜਾ ਅਕਾਲੀ ਦੀ ਕਰਨ ਦਿਓ ਤੇ ਮੈਨੂੰ ਚਰਨ ਅਕਾਲੀ ਦੇ ਧੋਣ ਦਿਓ। ਡੁਸਕ ਡੁਸਕ ਕੇ ਆਖਿਆ ਫੇਰ ਏਦਾਂ, ਕੀ ਹੁਕਮ ਹੈ ਦਾਸ ਨਿਰਮਾਣ ਦੇ ਲਈ? ਜਥੇਦਾਰ ਜੀ ਤੱਕੋ ਜਰਾ ਖੋਲ੍ਹ ਅੱਖਾਂ, ਦੋਸ਼ੀ ਖੜ੍ਹਾ ਹੈ ਕੋਰੜੇ ਖਾਣ ਦੇ ਲਈ। ਤੁਸੀਂ ਸਿੱਖ ਦੀ ਪੱਗ ਦੇ ਬਣੇ ਰਾਖੇ, ਉਠੋ ਮੇਰੀ ਵੀ ਪੱਗ ਬਚਾਉਣ ਦੇ ਲਈ। ਉਠੋ, ਉਠੋ ਅਕਾਲੀ ਜੀ ਅੱਜ ਉਠੋ, ਅੱਜ ਝੰਡਾ ਅਕਾਲੀ ਚਲਾਉਣ ਦੇ ਲਈ। ਇਹ ਤਾਂ ਹਾਥੀ ਦੀ ਅੰਬਾਰੀ ਦੇ ਵਿੱਚ ਬਹਿ ਕੇ ਕਾਹਨੂੰ ਮੀਂਹ ਢੱਕਾਂ ਆਸਣ ਲਾਏ ਹੋਏ ਨੇ। ਜਥੇਦਾਰ ਜੀ ਤੱਕੋ ਜਰਾ ਖੋਲ੍ਹ ਅੱਖਾਂ, ਸਿੰਘ ਸਾਹਿਬ ਬੁਲਾਉਣ ਲਈ ਆਏ ਹੋਏ ਨੇ।